ਛੋਟੀਆਂ-ਛੋਟੀਆਂ ਗੱਲਾਂ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਵੱਡਾ ਤੇ ਅਹਿਮ ਰੋਲ ਪਲੇ ਕਰਦੀਆਂ ਨੇ। ਜਿਵੇਂ ਛੋਟੀਆਂ-ਛੋਟੀਆਂ ਚੀਜ਼ਾਂ ਮਿਲਾ ਕੇ ਵੱਡੀਆਂ ਚੀਜ਼ਾਂ ਬਣ ਜਾਂਦੀਆਂ ਨੇ ਤੇ ਇੱਕ ਵੱਡੀ ਪਾਵਰ ਬਣ ਜਾਂਦੀ ਹੈ, ਉਸੇ ਤਰ੍ਹਾਂ ਛੋਟੀਆਂ-ਛੋਟੀਆਂ ਚੀਜ਼ਾਂ ਸਾਰਾ ਦਿਨ ਵਧੀਆ ਚਲਾਉਂਦੀਆਂ ਨੇ ਤੇ ਸਾਰੀ ਜ਼ਿੰਦਗੀ ਵਧੀਆ ਚਲਾਉਣ ਦੇ ਵਿੱਚ ਮਦਦ ਕਰਦੀਆਂ ਨੇ। ਤੁਸੀਂ ਦੇਖਿਆ ਹੋਣਾ, ਸਸਪੈਂਸ਼ਨ ਬ੍ਰਿਜ ਹੁੰਦਾ ਹੈ, ਜੋ ਤਾਰਾਂ ਤੇ ਲਟਕਿਆ ਹੁੰਦਾ। ਉਹਦੇ ਵਿੱਚ ਬਰੀਕ ਬਰੀਕ ਤਾਰਾਂ ਨੂੰ ਗੁੱਥ ਕੇ ਇੱਕ ਮੋਟੀ ਤਾਰ ਬਣਾਈ ਜਾਂਦੀ ਹੈ। ਉਹ ਬਰੀਕ ਬਰੀਕ ਤਾਰਾਂ ਗੁੱਥੀਆਂ ਹੋਈਆਂ ਜਦੋਂ ਮੋਟੀ ਤਾਰ ਬਣਦੀ ਹੈ ਤਾਂ ਪੂਰੇ ਬ੍ਰਿਜ ਦਾ, ਪੂਰੇ ਪੁਲ ਦਾ ਭਾਰ ਚੱਕਣ ਜੋਗੀ ਹੋ ਜਾਂਦੀ ਹੈ। ਉਹ ਛੋਟੀ ਛੋਟੀਆਂ ਚੀਜ਼ਾਂ ਦੀ ਪਾਵਰ ਹੈ। ਇੰਜਨ ਦੇ ਵਿੱਚ ਛੋਟੇ ਛੋਟੇ ਪੁਰਜੇ ਹੁੰਦੇ ਆ, ਉਹ ਸਾਰੇ ਛੋਟੇ ਛੋਟੇ ਪੁਰਜੇ ਮਿਲ ਕੇ ਇੰਜਨ ਨੂੰ ਚਲਾਉਂਦੇ ਆ। ਇੱਕ ਵੀ ਪੁਰਜਾ ਵਿੱਚੋਂ ਫੇਲ ਹੋ ਜਾਵੇ ਤਾਂ ਇੰਜਨ ਨਹੀਂ ਚੱਲੂਗਾ। ਇਹ ਰੋਲ ਪਲੇ ਕਰਦੇ ਆ ਪੂਰਾ। ਇੱਕ ਛੋਟਾ ਜਿਹਾ ਬੀਜ ਬਹੁਤ ਵੱਡਾ ਦਰਖਤ ਬਣ ਜਾਂਦਾ ਹੈ, ਬਹੁਤ ਵੱਡੀ ਪਾਵਰ ਹੁੰਦੀ ਹੈ। ਇਸ ਕਰਕੇ ਛੋਟੀਆਂ ਛੋਟੀਆਂ ਗੱਲਾਂ ਨੂੰ ਧਿਆਨ ਵਿੱਚ ਰੱਖਣਾ ਬਹੁਤ ਜ਼ਰੂਰੀ ਹੈ। ਅੱਜ ਮੈਂ ਤੁਹਾਨੂੰ ਸਿਰਫ ਦੋ ਗੱਲਾਂ ਬਾਰੇ ਦੱਸੂੰਗਾ। ਦੋ ਗੱਲਾਂ ਸਵੇਰ ਸਵੇਰ ਕਰਨੀਆਂ ਨੇ। ਵੈਸੇ ਤਾਂ ਸਾਰਾ ਦਿਨ ਇਹ ਗੱਲਾਂ ਹੋ ਜਾਣ ਤਾਂ ਮਾੜੀਆਂ ਨਹੀਂ ਨੇ, ਸਾਡਾ ਦਿਨਚਰਿਆ, ਸਾਡਾ ਸਮਾਂ ਬਹੁਤ ਵਧੀਆ ਲੰਘੂਗਾ। ਪਰ ਅਗਰ ਸਵੇਰ ਸਵੇਰ, ਜਿਵੇਂ ਕਹਿੰਦੇ ਹੁੰਦੇ ਆ, ਸ਼ੁਰੂਆਤ ਚੰਗੀ ਹੋ ਜਾਵੇ ਤਾਂ ਉਸ ਤੋਂ ਬਾਅਦ ਕਹਿੰਦੇ ਵੀ ਆਪਣੇ ਆਪ ਹੀ ਸਭ ਕੁਝ ਚੰਗਾ ਹੁੰਦਾ ਜਾਂਦਾ ਹੈ। ਜੇ ਇਹਨਾਂ ਦੋ ਚੀਜ਼ਾਂ ਨਾਲ ਦਿਨ ਦੀ ਸ਼ੁਰੂਆਤ ਕੀਤੀ ਜਾਵੇ ਤਾਂ ਦਿਨ ਪੂਰਾ ਵਧੀਆ ਲੰਘੂਗਾ। ਮੈਂ ਉਹ ਵਿਧੀਆਂ ਤੁਹਾਨੂੰ ਮੈਂ ਦੱਸ ਰਿਹਾ ਹਾਂ, ਇਹਨਾਂ ਨੂੰ ਆਪਣੀ ਜ਼ਿੰਦਗੀ ਵਿੱਚ ਅਪਣਾਓਗੇ ਤਾਂ ਹੀ ਫਾਇਦਾ ਹੈ। ਜੇ ਆਪਾਂ ਇੱਕ ਕੰਨ ਵਿੱਚ ਦੀ ਪਾ ਕੇ ਦੂਜੇ ਕੰਨ ਵਿੱਚ ਦੀ ਕੱਢਣੀ ਹੈ, ਅਸਰ ਨਹੀਂ ਕਰਨਾ, ਉਹਦਾ ਕੋਈ ਫਾਇਦਾ ਨਹੀਂ। ਸਭ ਤੋਂ ਪਹਿਲਾ ਕੰਮ ਅਗਰ ਅਸੀਂ ਸੁਬਾਹ ਉੱਠ ਕੇ ਕਰਨਾ ਹੈ ਤਾਂ ਉਹ ਕਰਨਾ ਹੈ ਸ਼ੁਕਰੀਆ ਅਦਾ ਕਰਨਾ ਹੈ, gratitude ਕਰਨਾ ਹੈ। ਬਹੁਤ ਸਾਰੇ ਇਨਸਾਨ ਸ਼ਿਕਾਇਤਾਂ ਵਿੱਚ ਹੀ ਰਹਿੰਦੇ ਨੇ, ਮੇਰੇ ਕੋਲੇ ਗੱਡੀ ਨਹੀਂ, ਮੇਰੇ ਕੋਲੇ ਘਰ ਨਹੀਂ, ਮੇਰੇ ਕੋਲੇ ਬੰਗਲਾ ਨਹੀਂ, ਮੇਰੇ ਕੋਲੇ ਖਾਣ ਨੂੰ ਰੋਟੀ ਨਹੀਂ, ਮੇਰੇ ਕੋਲੇ ਨੌਕਰੀ ਨਹੀਂ, ਮਤਲਬ ਸਾਰਾ ਦਿਨ ਸ਼ਿਕਾਇਤਾਂ ਦੇ ਵਿੱਚ। ਅੱਛਾ, ਜਿਹੜੇ ਕੋਲੇ ਹੁੰਦਾ ਹੈ ਉਹ ਵੀ ਸ਼ਿਕਾਇਤਾਂ ਵਿੱਚ ਰਹਿੰਦੇ ਨੇ। ਬਹੁਤ ਸਾਰੇ ਇਨਸਾਨ ਸਭ ਕੁਝ ਹੋਣ ਦੇ ਬਾਵਜੂਦ ਵੀ ਉਸ ਪਰਮਾਤਮਾ ਨੂੰ ਸ਼ਿਕਾਇਤ ਹੀ ਕਰਦੇ ਰਹਿੰਦੇ ਨੇ। ਇਹ ਨੈਗੇਟਿਵ ਜਿਹੜਾ ਵਤੀਰਾ ਹੈ, ਇਸ ਨੂੰ ਚੇਂਜ ਕਰੋ, ਇਹਦੀ ਥਾਂ ਤੇ ਪੋਜ਼ਿਟਿਵ ਵਤੀਰਾ ਲੈ ਕੇ ਆਓ। ਉਸ ਪਰਮਾਤਮਾ ਦਾ ਸ਼ੁਕਰੀਆ ਅਦਾ ਕਰੋ, gratitude ਪੇ ਕਰੋ ਕਿ ਮੈਨੂੰ ਇੰਨਾ ਕੁਝ ਦਿੱਤਾ, ਮੇਰੇ ਕੋਲੇ ਚੰਗਾ ਘਰ ਹੈ, ਮੇਰੇ ਕੋਲੇ ਚੰਗੀ ਖਾਣ ਨੂੰ ਰੋਟੀ ਹੈ, ਪਹਿਨਣ ਨੂੰ ਕੱਪੜੇ ਨੇ, ਘਰ ਵਧੀਆ ਦਿੱਤਾ ਹੈ ਤੇ ਬਿਨਾਂ ਕਿਸੇ ਬਿਮਾਰੀ ਤੋਂ ਇੱਕ ਸਰੀਰ ਦਿੱਤਾ ਹੈ। ਜੋ ਕੋਈ ਬੰਦਾ ਸਮਾਜ ਦੇ ਵਿੱਚ ਤੁਸੀਂ ਦੇਖੋਗੇ ਡਿਸੇਬਲਡ ਪਰਸਨ ਨੇ, ਜਿਨ੍ਹਾਂ ਦੇ ਕੋਈ ਅੰਗ ਪੈਰ ਤੋਂ ਵਿਹੀਣੇ ਨੇ, ਉਹਨਾਂ ਨੂੰ ਪੁੱਛੋ ਕਿ ਕੀ ਮੁੱਲ ਹੈ ਅੰਗ ਪੈਰਾਂ ਦਾ। ਇਹ ਪ੍ਰਮਾਤਮਾ ਨੇ ਬਹੁਤ ਸੋਹਣੀ ਸਿਹਤ ਦਿੱਤੀ ਹੈ, ਸ਼ੁਕਰੀਆ ਅਦਾ ਕਰਨਾ ਚਾਹੀਦਾ ਹੈ। ਤੁਸੀਂ ਇਹ ਦੇਖੋ ਕਿ ਅੱਜ ਤੋਂ ਸੈਂਕੜੇ ਸਾਲ ਪਹਿਲਾਂ ਜੋ ਰਾਜਿਆਂ ਦਾ ਰਾਜ ਸੀਗਾ, ਬੇਸ਼ੱਕ ਉਹ ਸਮਰਾਟ ਸੀ, ਰਾਜੇ ਸੀ, ਦੇਸ਼ਾਂ ਤੇ ਰਾਜ ਕਰਦੇ ਸੀ, ਪਰ ਉਹਨਾਂ ਕੋਲੇ ਵੀ ਸਾਡੀਆਂ ਅੱਜ ਦੀਆਂ ਸਹੂਲਤਾਂ ਨਹੀਂ ਸਨ। ਉਹਨਾਂ ਕੋਲੇ ਚਲਾਉਣ ਲਈ ਮੋਟਰਸਾਈਕਲ, ਕਾਰਾਂ ਨਹੀਂ ਸਨ। ਉਹਨਾਂ ਕੋਲੇ ਮੋਬਾਈਲ ਫੋਨ ਨਹੀਂ ਸਨ ਜਿਨ੍ਹਾਂ ਨੂੰ ਲਾ ਕੇ 1 ਮਿੰਟ ਦੇ ਵਿੱਚ ਵਿਸ਼ਵ ਦੇ ਕਿਸੇ ਕੋਨੇ ਤੇ ਗੱਲ ਕਰ ਸਕਣ। ਉਹਨਾਂ ਕੋਲੇ ਪੱਖੇ ਨਹੀਂ ਸਨ, ਉਹਨਾਂ ਕੋਲੇ ਏਸੀ ਨਹੀਂ ਸਨ ਕਿ ਗਰਮੀਆਂ ਦੇ ਵਿੱਚ ਮੌਸਮ ਨੂੰ ਬਦਲ ਦੇਣ। ਉਹਨਾਂ ਕੋਲੇ ਹੀਟਰ ਨਹੀਂ ਸਨ ਕਿ ਸਰਦੀਆਂ ਦੇ ਵਿੱਚ ਕਮਰੇ ਗਰਮ ਕਰ ਦੇਣ। ਉਹਨਾਂ ਕੋਲੇ ਫਰਿੱਜਾਂ ਨਹੀਂ ਸਨ ਕਿ ਗਰਮੀ ਦੇ ਵਿੱਚ ਬਰਫੀਲਾ ਪਾਣੀ ਪੀ ਸਕਣ। ਜੋ ਸਹੂਲਤਾਂ ਅੱਜ ਅਸੀਂ ਅਨੁਭਵ ਕਰ ਰਹੇ ਹਾਂ, ਇਹ ਸਰਵ ਸ਼੍ਰੇਸ਼ਠ ਹੈ। ਕਿਸੇ ਸਮੇਂ ਦੇ ਰਾਜੇ ਕੋਲ ਵੀ ਇਹ ਸਹੂਲਤਾਂ ਨਹੀਂ ਸਨ ਜਿਹੜੀਆਂ ਅੱਜ ਆਮ ਘਰਾਂ ਦੇ ਵਿੱਚ ਹੈਗੀਆਂ। ਤੇ ਫਿਰ ਵੀ ਅਸੀਂ ਜੇ ਸ਼ੁਕਰਗੁਜ਼ਾਰ ਨਹੀਂ ਹੋਵਾਂਗੇ ਤਾਂ ਫਿਰ ਸਾਡੇ ਲਈ ਮਾੜੀ ਗੱਲ।
ਇਸੇ ਦੇ ਵਿੱਚ ਹੀ ਦੂਜਾ ਸ਼ੁਕਰੀਆ ਅਦਾ ਕਰਨਾ ਅਸੀਂ ਆਪਣੇ ਆਸੇ-ਪਾਸੇ ਰਹਿਣ ਵਾਲੇ ਲੋਕਾਂ ਦਾ। ਉਹ ਲੋਕ ਜਿਨ੍ਹਾਂ ਨੇ ਸਾਨੂੰ ਪੜ੍ਹਨਾ ਸਿਖਾਇਆ, ਸਾਡੇ ਟੀਚਰ ਸਾਹਿਬਾਨ, ਉਹਨਾਂ ਦਾ ਸ਼ੁਕਰੀਆ ਅਦਾ ਕਰੋ। ਸਾਡੇ ਮਾਂ-ਪਿਓ ਜਿਨ੍ਹਾਂ ਨੇ ਸਾਨੂੰ ਇਸ ਸੰਸਾਰ ਤੇ ਲਿਆਂਦਾ ਤੇ ਸਾਨੂੰ ਜੀਵਨ ਦੀ ਜਾਂਚ ਸਿਖਾਈ, ਸਾਨੂੰ ਪੜ੍ਹਾਇਆ, ਸਾਨੂੰ ਲਿਖਾਇਆ ਤੇ ਸਾਨੂੰ ਜ਼ਿੰਦਗੀ ਦੇ ਵਿੱਚ ਨਵੀਂ ਸੇਧ ਦਿੱਤੀ, ਉਹਨਾਂ ਦਾ ਸ਼ੁਕਰੀਆ ਅਦਾ ਕਰੋ। ਆਪਣੇ ਲਾਈਫ ਪਾਰਟਨਰ ਦਾ ਸ਼ੁਕਰੀਆ ਅਦਾ ਕਰੋ ਕਿ ਉਹਨੇ ਤੁਹਾਡੀ ਜ਼ਿੰਦਗੀ ਦੇ ਵਿੱਚ ਬਹੁਤ ਵਧੀਆ ਰੋਲ ਪਲੇ ਕੀਤਾ। ਆਪਣੇ ਬੱਚਿਆਂ ਦਾ ਵੀ ਸ਼ੁਕਰੀਆ ਅਦਾ ਕਰੋ ਕਿ ਤੁਹਾਡੀ ਜ਼ਿੰਦਗੀ ਦੇ ਵਿੱਚ ਰੋਜ਼ ਤੁਹਾਨੂੰ ਖੁਸ਼ੀ ਦਿੰਦੇ ਆ, ਕਿਉਂਕਿ ਬੱਚੇ ਨੂੰ ਦੁੱਖ ਤਕਲੀਫ ਨਹੀਂ ਹੁੰਦੀ, ਬੱਚਾ ਖੁਸ਼ ਰਹਿੰਦਾ ਹੈ ਤੇ ਬੱਚਿਆਂ ਨਾਲ ਬੰਦਾ ਵੀ ਖੁਸ਼ ਹੋ ਜਾਂਦਾ ਹੈ। ਆਪਣੇ ਯਾਰਾਂ ਦੋਸਤਾਂ ਦਾ ਸ਼ੁਕਰੀਆ ਅਦਾ ਕਰੋ ਕਿ ਉਹ ਤੁਹਾਡੀ ਜ਼ਿੰਦਗੀ ਦੇ ਵਿੱਚ ਖੁਸ਼ੀ ਲੈ ਕੇ ਆਉਂਦੇ ਆ। ਦੇਖੋ, ਇਨਸਾਨਾਂ ਨਾਲ ਹੀ ਦੁਨੀਆ ਹੈ। ਜੇ ਇਨਸਾਨ ਨਹੀਂ ਹੈ ਤਾਂ ਦੁਨੀਆ ਨਹੀਂ ਹੈ। ਤੁਹਾਡੇ ਚਾਹਣ ਵਾਲੇ, ਤੁਹਾਡੇ ਆਪਣੇ ਤੁਹਾਡੇ ਕੋਲ ਨਹੀਂ ਹੈ ਤਾਂ ਤੁਹਾਡਾ ਸ਼ਹਿਰ ਵੀਰਾਨ ਹੋ ਜਾਊਗਾ। ਬੇਸ਼ੱਕ ਦੁਨੀਆ ਦੇ ਕਿਸੇ ਵੀ ਕੋਨੇ ਤੇ ਚਲੇ ਜਾਓ, ਜੇ ਤੁਹਾਡੇ ਆਪਣੇ ਨਹੀਂ ਨੇ ਤਾਂ ਤੁਹਾਡਾ ਕੁਝ ਵੀ ਨਹੀਂ ਹੈ ਉੱਥੇ। ਸੋ ਉਹਨਾਂ ਸਾਰਿਆਂ ਦਾ ਸ਼ੁਕਰੀਆ ਅਦਾ ਕਰੋ ਜੋ ਰੋਜ਼ ਤੁਹਾਨੂੰ ਮਿਲਦੇ ਨੇ, ਰੋਜ਼ ਤੁਹਾਡੀ ਲਾਈਫ ਦੇ ਵਿੱਚ ਕੋਈ ਨਾ ਕੋਈ ਚੇਂਜ ਲੈ ਕੇ ਆਉਂਦੇ ਨੇ, ਕੁਝ ਨਵਾਂ ਕਰਦੇ ਨੇ। ਉਹਨਾਂ ਸਾਰਿਆਂ ਦਾ ਇੱਕ ਵੱਡਾ ਸ਼ੁਕਰੀਆ ਅਦਾ ਕਰੋ। ਤੁਸੀਂ ਦੇਖੋਗੇ ਕਿ ਸਵੇਰ ਸਵੇਰ ਕੀਤਾ ਹੋਇਆ ਇਹ ਸ਼ੁਕਰੀਆ ਅਦਾ ਸਾਰਾ ਦਿਨ ਕਿੰਨਾ ਵਧੀਆ ਰੋਲ ਪਲੇ ਕਰਦਾ ਹੈ, ਤੁਹਾਡਾ ਸਾਰਾ ਦਿਨ ਕਿੰਨਾ ਵਧੀਆ ਲੰਘਦਾ ਹੈ। ਵੈਸੇ ਤਾਂ ਸਾਰਾ ਦਿਨ ਹੀ ਦਿਮਾਗ ਦੇ ਵਿੱਚ ਰੱਖਿਆ ਜਾਵੇ ਤਾਂ ਚੰਗਾ ਹੈ, ਪਰ ਜੇ ਨਹੀਂ ਕਰ ਸਕਦੇ ਤਾਂ ਸਵੇਰ ਸਵੇਰ ਇਸ ਕੰਮ ਨੂੰ ਜ਼ਰੂਰ ਕਰੋ। ਸ਼ੁਰੂਆਤ ਚੰਗੀ ਹੋਵੇਗੀ ਤਾਂ ਸਾਰਾ ਦਿਨ ਵਧੀਆ ਲੰਘੂਗਾ। ਤੇ ਦੂਜਾ ਤਰੀਕਾ ਹੈ ਮਾਈਂਡਫੁਲਨੈਸ ਦਾ। ਸਾਰਾ ਦਿਨ ਅਸੀਂ ਤਰ੍ਹਾਂ ਤਰ੍ਹਾਂ ਦੀਆਂ ਸੋਚਾਂ ਦੇ ਵਿੱਚ ਗੁੰਮ ਹੋਏ ਰਹਿੰਦੇ ਹਾਂ, ਸਾਨੂੰ ਆਪਣੇ ਆਪ ਦੀ ਸੋਝ ਨਹੀਂ ਰਹਿੰਦੀ, ਸਾਨੂੰ ਇਹ ਨਹੀਂ ਪਤਾ ਹੁੰਦਾ ਕਿ ਅਸੀਂ ਫਿਰਦੇ ਕਿੱਥੇ ਹਾਂ। ਇਹ ਸਾਰੀਆਂ ਚੀਜ਼ਾਂ ਤੋਂ ਛੁਟਕਾਰਾ ਪਾਉਣ ਲਈ ਮਾਈਂਡਫੁਲਨੈਸ। ਅਗਰ ਸਵੇਰ ਸਵੇਰ ਤੁਸੀਂ ਪਰਮਾਤਮਾ ਨੂੰ ਦਿਮਾਗ ਦੇ ਵਿੱਚ ਨਹੀਂ ਲਿਆ ਸਕਦੇ ਨਾ, ਤਾਂ ਖੁਦ ਕਮ ਸੇ ਕਮ ਜ਼ਮੀਨ ਤੇ ਆ ਜਾਵੋ, ਗਰਾਊਂਡ ਜ਼ੀਰੋ ਤੇ ਆ ਜਾਵੋ, ਧਰਤੀ ਤੇ ਆ ਜਾਵੋ। ਆਪਣੇ ਹੀ ਖਿਆਲਾਂ ਦੇ ਵਿੱਚ ਉੱਡੇ ਨਾ ਫਿਰੋ, ਐਵੇਂ ਹੀ ਦੁਨੀਆ ਦਾ ਭ੍ਰਮਣ ਨਾ ਕਰਦੇ ਫਿਰੋ। ਇਸ ਕੋਨੇ ਤੋਂ ਦੂਜੇ ਕੋਨੇ ਤੱਕ, ਉਸ ਕੋਨੇ ਤੋਂ ਤੀਜੇ ਕੋਨੇ ਤੱਕ ਆਪਣੇ ਦਿਮਾਗ ਦੀਆਂ ਛਾਲਾਂ ਨਾ ਲਵਾਉਂਦੇ ਰਹੋ। ਉਹ ਅਲੌਕਿਕ ਨਜ਼ਾਰਾ ਚੱਲ ਰਿਹਾ ਹੈ ਕੁਦਰਤ ਦਾ, ਜੋ ਮਦਹੋਸ਼ ਕਰਨ ਵਾਲਾ ਸੰਗੀਤ ਕੁਦਰਤ ਦਾ ਵੱਜ ਰਿਹਾ ਹੈ, ਜੋ ਜਾਨਵਰਾਂ ਦੀ, ਪੰਛੀਆਂ ਦੀ ਚਹਿਚਹਾਟ ਹੈ, ਹਵਾ ਦੀ ਸੰਗੀਤਮਈ ਆਵਾਜ਼ ਹੈ, ਉਸ ਨੂੰ ਸੁਣਨ ਦੀ ਕੋਸ਼ਿਸ਼ ਕਰੋ। ਜਦੋਂ ਇਹ ਸਾਰੀਆਂ ਚੀਜ਼ਾਂ ਤੁਸੀਂ ਕਰੋਗੇ, ਤੁਸੀਂ ਜ਼ਮੀਨ ਤੇ ਚੀਜ਼ਾਂ ਨੂੰ ਸੁਣੋਗੇ ਨਾ, ਤੁਹਾਨੂੰ ਅਹਿਸਾਸ ਹੋਊਗਾ ਕਿ ਜਾਂ ਤਾਂ ਪਰਮਾਤਮਾ ਨੂੰ ਦਿਮਾਗ ਦੇ ਵਿੱਚ ਲਿਆਓ, ਬਹੁਤ ਵਧੀਆ ਤਰੀਕਾ ਹੈ, ਤੇ ਜਾਂ ਫਿਰ ਤੁਸੀਂ ਖੁਦ ਉਤਰ ਕੇ ਜ਼ਮੀਨ ਤੇ ਆ ਜਾਓ, ਆਪਣੀ ਹੀ ਦੁਨੀਆ ਦੇ ਵਿੱਚ ਨਾ ਲਟਕੇ ਰਹੋ, ਹਵਾ 'ਚ ਨਾ ਲਟਕੇ ਰਹੋ। ਮੁਸਲਮਾਨ ਧਰਮ ਦੇ ਵਿੱਚ ਪੰਜ ਵਾਰ ਨਮਾਜ਼ ਅਦਾ ਕੀਤੀ ਜਾਂਦੀ ਹੈ, ਪੰਜ ਵਾਰ ਪਰਮਾਤਮਾ ਨੂੰ ਯਾਦ ਕੀਤਾ ਜਾਂਦਾ ਪੂਰੇ ਦਿਨ ਦੇ ਵਿੱਚ। ਕਮ ਸੇ ਕਮ ਦਿਨ ਦੇ ਵਿੱਚ ਪੰਜ ਵਾਰੀ ਮਾਈਂਡਫੁਲਨੈਸ ਜ਼ਰੂਰ ਕਰੋ। ਬੇਸ਼ੱਕ 5-10 ਮਿੰਟ ਹੀ ਕਰੋ, ਪਰ ਤੁਹਾਨੂੰ ਪਤਾ ਹੋਵੇ ਕਿ ਮੈਂ ਖਾਲੀ ਕਰਤਾ ਦਿਮਾਗ, ਮੈਂ ਹੁਣ ਜ਼ਮੀਨ ਤੇ ਆ ਚੁੱਕਿਆ, ਜੋ ਕੁਝ ਵਾਪਰ ਰਿਹਾ ਮੈਂ ਉਸ ਨੂੰ ਮਹਿਸੂਸ ਕਰ ਪਾ ਰਿਹਾ, ਉਸ ਨੂੰ ਦੇਖ ਪਾ ਰਿਹਾ।
ਮੈਂ ਸਮਝ ਪਾ ਰਿਹਾ ਕਿ ਕਾਇਨਾਤ ਕਿਵੇਂ ਕੰਮ ਕਰਦੀ ਹੈ। ਕਮ ਸੇ ਕਮ ਪੰਜ ਵਾਰ ਦਿਹਾੜੀ ਦੇ ਵਿੱਚ ਇਸ ਚੀਜ਼ ਨੂੰ ਜ਼ਰੂਰ ਕਰੋ। ਸਵੇਰ ਸਵੇਰ ਜੇ ਕਰੋਗੇ ਤਾਂ ਉਹਦਾ ਪੂਰੇ ਦਿਨ ਦੇ ਵਿੱਚ ਬਹੁਤ ਵਧੀਆ ਅਸਰ ਜਾਊਗਾ, ਕਿਉਂਕਿ ਇੱਕ ਆਦਤ ਡਿਵੈਲਪ ਹੋ ਜਾਂਦੀ ਹੈ, ਇੱਕ ਗਰੂਵਜ਼ ਪੈ ਜਾਂਦੇ ਨੇ ਦਿਮਾਗ ਦੇ ਵਿੱਚ। ਉਹਨਾਂ ਗਰੂਵਜ਼ ਦੇ ਮਦਦ ਦੇ ਨਾਲ ਅਸੀਂ ਉਹ ਰੋਜ਼-ਰੋਜ਼ ਕੰਮ ਨੂੰ ਕਰ ਪਾਉਂਦੇ ਆ ਤੇ ਵਧੀਆ ਤਰੀਕੇ, ਅਸਰਦਾਰ ਤਰੀਕੇ ਨਾਲ ਕਰ ਪਾਉਂਦੇ ਆ। ਮੈਂ ਦੋ ਤਰੀਕੇ ਦੱਸੇ ਨੇ, ਇੱਕ ਤਾਂ gratitude, ਪਰਮਾਤਮਾ ਦਾ ਸ਼ੁਕਰੀਆ ਅਦਾ ਕਰਨਾ, ਆਲੇ ਦੁਆਲੇ ਦਾ ਸ਼ੁਕਰੀਆ ਅਦਾ ਕਰਨਾ, ਆਪਣੇ ਸਕੇ ਸੰਬੰਧੀਆਂ ਦਾ ਸ਼ੁਕਰੀਆ ਅਦਾ ਕਰਨਾ। ਦਿਨ ਦੇ ਵਿੱਚ ਘੱਟੋ ਘੱਟ ਪੰਜ ਵਾਰੀ ਜ਼ਰੂਰ ਮਾਈਂਡਫੁਲਨੈਸ ਦੀ ਪ੍ਰੈਕਟਿਸ ਕਰੋ, ਆਪਣੇ ਦਿਮਾਗ ਨੂੰ ਜ਼ਮੀਨ ਤੇ ਲੈ ਕੇ ਆਓ, ਚੱਲ ਰਹੀ ਕੁਦਰਤ ਦੇ ਨਾਲ ਸਾਂਝ ਪਾਓ। ਇਹਨਾਂ ਦੋ ਤਰ੍ਹਾਂ ਦੀ ਪ੍ਰੈਕਟਿਸ ਦੇ ਨਾਲ, ਇਹਨਾਂ ਦੋ ਵਿਧੀਆਂ ਨੂੰ ਅਪਣਾ ਕੇ ਅਸੀਂ ਪੂਰਾ ਦਿਨ ਵਧੀਆ ਕੱਢ ਸਕਦੇ ਹਾਂ, ਆਪਣੇ ਆਲੇ ਦੁਆਲੇ ਤੇ ਅਸਰ ਛੱਡ ਸਕਦੇ ਹਾਂ, ਇੱਕ ਔਰਾ ਕਾਇਮ ਕਰ ਸਕਦੇ ਹਾਂ, ਜਿਹਦੇ ਪ੍ਰਭਾਵ ਵਿੱਚ ਆ ਕੇ ਕੋਈ ਵੀ ਇਨਸਾਨ ਪ੍ਰਭਾਵਿਤ ਹੋ ਸਕਦਾ ਹੈ। ਆਪਣੇ ਸਮਾਜ ਨੂੰ ਬੁਲੰਦੀਆਂ ਤੇ ਲਿਜਾ ਸਕਦੇ ਹਾਂ, ਆਪਣੀ ਜੀਵਨ ਜਾਚ ਨੂੰ ਉੱਪਰ ਚੱਕ ਸਕਦੇ ਹਾਂ, ਆਪਣੇ ਅਧਿਆਤਮਿਕ ਸਫ਼ਰ ਨੂੰ ਵਧੀਆ ਕਰ ਸਕਦੇ ਹਾਂ। ਬਹੁਤ ਬਹੁਤ ਧੰਨਵਾਦ।